ਗ਼ਾਲਿਬ ਦਾ ਸੂਫ਼ੀ ਸ਼ੇਅਰ, ਕਿੱਸਾ ਪੂਰਨ ਭਗਤ ਜੀ ਦਾ। ਚਿੰਤਾ ਕਰਨੀ ਰਾਜੇ ਸਲਵਾਨ ਨੇ। ਸੁਣ ਇਹ ਖ਼ਬਰ ਮਹਾਰਾਜਾ ਪ੍ਰਸੰਨ ਹੋਏ, ਰੋਮ ਰੋਮ ਅਨੰਦ ਸਮਾਇਓ ਨੇ। ਆਈ ਜਿਸਮ ਵਿੱਚ ਸੀ ਜਾਨ ਮੁੜ ਕੇ, ਗੋਲੀ ਆਬ ਹਯਾਤ ਪਿਲਾਇਓ ਨੇ। ਆਈ ਫ਼ਸਲ ਬਹਾਰ ਬਾਗ਼ ਦਿਲ ਦੇ, ਬੁਲਬੁਲ ਖੁਸ਼ੀ ਹਜ਼ਾਰ ਮਨਾਇਓ ਨੇ। ਦਸਰਥ ਘਰ ਸੀ ਰਾਮ ਹੋਏ ਪੈਦਾ, ਕੁੱਲ ਸੋਗ ਸੰਤਾਪ ਵਵਾਇਓ ਨੇ। ਖੁਸ਼ੀ ਚੜ੍ਹੀ ਭੂਪਾਲ ਬੇਸੁੱਧ ਹੋਇਆ, ਗ਼ਮੋ ਫ਼ਿਕਰ ਕੀ ਹੋਸ਼ ਭੁਲਾਇਓ ਨੇ। ਬੇਸੁੱਧ ਅੱਗੇ ਈ ਸੀ ਗ਼ਮ ਫ਼ਿਕਰ, ਸੇਤੀ ਹੁਣ ਖੁਸ਼ੀ ਥੀ ਸੁਧ ਗਵਾਇਓ ਨੇ। ਮਗਨ ਚਿੱਤ ਹੋਇਆ ਸੁਧ ਬੁੱਧ ਨਾ, ਬਦਨ ਭੂਮ ਤੇ ਨਾ ਚਾ ਲਟਾਇਓ ਨੇ। ਹੋ ਉਦਾਸ ਜਦ ਗੁਲਾਬ ਛਿੜਕਣ, ਹੋਸ਼ ਵਿੱਚ ਸਰੀਰ ਦੇ ਆਇਓ ਨੇ। ਬੰਦ ਬੰਦ ਤੋਂ ਅਨੰਦ ਹੋ ਕੇ, ਪਰਮਾਨੰਦ ਮੈਂ ਧਿਆਨ ਲਗਾਇਓ ਨੇ। ਕਾਲੀਦਾਸ ਪੂਰੀ ਹੋਈ ਆਸ ਉਸ ਦੀ, ਰਾਜੇ ਬੜਾ ਈ ਸ਼ੁਕਰ ਮਨਾਇਓ ਨੇ। ਰਾਜੇ ਨੇ ਦਾਨ ਕਰਨੀ ਖੁਸ਼ੀ ਵਿੱਚ ਜਾ ਕੇ। ਬੰਦ ਬੰਦ ਥੀਂ ਹੋ ਅਨੰਦ ਰਾਜੇ, ਬੈਠ ਮੰਤਰੀ ਨੂੰ ਫਰਮਾਨ ਕੀਤਾ। ਖੋਲ੍ਹ ਦਿਓ ਜੀ ਮੂੰਹ ਖ਼ਜ਼ਾਨਿਆਂ ਦੇ, ਜਮਘਟਾ ਸਵਾਲੀਆਂ ਆਣ ਕੀਤਾ। ਅਨੰਦ ਕਪਵਾ ਨਕਦ ਰੁਪਈਏ ਦੇ ਕੇ, ਹਰ ਥਾਈਂ ਰਾਜੇ ਸ਼ਾਦਮਾਨ ਕੀਤਾ। ਐਸਾ ਦਾਨ ਕੀਤਾ ਮੰਗਤੇ ਸੇਠ ਬਣੇ, ਮੁੜ ਦਾਨਾਂ ਵੱਲ ਨੀ ਧਿਆਨ ਕੀਤਾ। ਢੂੰਡਤ ਮੰਗਤਾ ਨਜ਼ਰ ਨਾ ਆਂਵਦਾ ਈ, ਐਸਾ ਬੇਗਿਣਤੀ ਰਾਜੇ ਦਾਨ ਕੀਤਾ। ਦਾਨ ਮੰਗੇ ਕੇ ਜਾ ਕੇ ਮੰਗਤਿਆਂ, ਚੀਜ਼ ਮਹਿੰਗੀ ਨੂੰ ਖੂਬ ਸਸਤਾਨ ਕੀਤਾ। ਜਿਉਂ ਜਿਉਂ ਸਰਕਾਰ ਤੋਂ ਹੁਕਮ ਹੋਇਆ, ਉਸੇ ਤਰ੍ਹਾਂ ਹੀ ਅਮਲ ਦੀਵਾਨ ਕੀਤਾ। ਕੁੱਲ ਮੁਲਕ ਦੇ ਵਿੱਚ ਮਸ਼ਹੂਰ ਹੋਇਆ, ਹੀਰੇ ਲਾਲ ਜਵਾਹਰ ਦਾਨ ਕੀਤਾ। ਇੱਕ ਸਾਲ ਦਾ ਮਾਲੀਆ ਮਾਫ਼ ਕੀਤਾ, ਸ਼ੁਕਰ ਰੱਬ ਦਾ ਤੇ ਕਿਰਸਾਨ ਕੀਤਾ। ਕੈਦੀ ਛੱਡ ਦਿੱਤੇ ਕੁੱਲ ਜੇਲ੍ਹ ਵਿੱਚੋਂ, ਉਮਰ ਰਾਜੇ ਨੂੰ ਰਾਜੇ ਰਿਹਾਨ ਕੀਤਾ। ਉਮਰ ਕੈਦ ਨੂੰ ਰਾਜੇ ਰਿਹਾਨ ਕੀਤਾ। ਹਰ ਜਗ੍ਹਾ ਪਹਿਰਾ ਕੋਤਵਾਲ ਲਾਇਆ, ਪਕੜ ਚੌੜੀ ਗ਼ਮ ਦਾ ਬਦੀਵਾਨ ਕੀਤਾ। ਦੁਸ਼ਮਣ ਮੁੱਢ ਕਦੀਮ ਦਾ ਸੀ ਗੁੱਸਾ, ਦਿਲੋਂ ਉਸ ਨੂੰ ਕੱਢ ਵੀਰਾਨ ਕੀਤਾ। ਹੋਰ ਦਾਨ ਵੀ ਰੀਝ ਦੇ ਨਾਲ ਕੀਤਾ, ਰਸਮ ਦਾਨ ਜਿਉਂ ਵੇਦ ਪੁਰਾਣ ਕੀਤਾ। ਹਵਨ ਜੱਗ ਬੇਅੰਤ ਰਚਾਇਓ ਨੇ, ਵੇਦ ਮੰਤਰਾਂ ਦਾ ਰਚਾਨ ਕੀਤਾ। ਦਰ ਦਰ ਉੱਤੇ ਧਰ ਦੇਣ ਨੌਬਤ, ਰਾਗ ਰੰਗ ਦਾ ਖੂਬ ਘਸਮਾਨ ਕੀਤਾ। ਭਾਵੇਂ ਅਮੀਰ ਤੇ ਭਾਵੇਂ ਗਰੀਬ ਹੋਵੇ, ਸਾਲ ਭਰ ਦਾ ਜਸ਼ਨ ਪ੍ਰਵਾਨ ਕੀਤਾ। ਵਾਜੇ ਸ਼ਾਦੀਆਨੇ ਹਰ ਘਰ ਮੰਦਰ, ਇੰਦਰ ਸਭ ਦਾ ਤੰਗ ਮੈਦਾਨ ਕੀਤਾ। ਜੋ ਕੁਝ ਸਰਫ਼ ਹੋਵੇ ਸਰਕਾਰ ਵੱਲੋਂ, ਇੱਕ ਸਾਥ ਦਾ ਜਾਮ ਸਮਿਆਨ ਕੀਤਾ। ਧਰਮ ਰਾਜ ਮਹਾਰਾਜ ਦੇ ਰਾਜ ਅੰਦਰ, ਇੱਕ ਖੁਸ਼ੀ ਨੇ ਆਣ ਮਕਾਨ ਕੀਤਾ। ਕਾਲੀਦਾਸ ਬੜੇ ਰੰਗ ਰਾਵਣ, ਇੰਦਰਪੁਰੀ ਨੂੰ ਉਸ ਹੈਰਾਨ ਕੀਤਾ।